ਲਓ ਵੀ ਭੈਣੋ ਤੇ ਭਰਾਵੋ, ਜੇ ਤੁਸੀਂ ਇਸ ਤਰ੍ਹਾਂ ਦੀ ਕੈਂਡੀ ਆਪਦੇ ਵਿੱਚ ਘਰੇ ਤਿਆਰ ਕਰਨੀ ਤਾਂ ਪੂਰੀ ਵੀਡੀਓ ਨੂੰ ਐਂਡ ਤੱਕ ਦੇਖ ਲਓ। vitamin C ਵਾਲੀ ਕੈਂਡੀ ਤੁਹਾਨੂੰ ਸੰਤਰੇ ਦੇ ਸ਼ੁਲਕਾਂ ਤੋਂ ਤਿਆਰ ਕਰਕੇ ਦਿਖਾ ਦਾਂਗੇ। ਤੁਹਾਡੇ ਬੱਚੇ ਦੁਕਾਨਾਂ ਤੇ ਜਾਂਦੇ ਨੇ, ਦੰਦ ਖਰਾਬ ਕਰ ਲੈਂਦੇ ਐ, ਪੈਸੇ ਦੀ ਬਰਬਾਦੀ ਕਰਦੇ ਨੇ, ਪਰ ਤੁਸੀਂ ਜੇ ਆਹ ਚੀਜ਼ਾਂ ਘਰੇ ਬਣਾ ਕੇ ਦਿਓਗੇ, ਨਾਲੇ ਤਾਂ vitamin C ਪੂਰਾ ਹੋ ਜਾਊਗਾ, ਨਾਲੇ ਤੁਹਾਡੇ ਬੱਚੇ ਖੁਸ਼ ਰਹਿਣਗੇ। ਤੇ ਲਓ ਮਿੱਤਰੋ, ਪੂਰੀ ਵੀਡੀਓ ਨੂੰ ਐਂਡ ਤੱਕ ਦੇਖ ਲਓ, ਬਣਦੀ ਕਿਵੇਂ ਤੇ ਕਿਵੇਂ ਤਿਆਰ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਹੈ? ਤੇ ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਇੱਕ ਇਹੋ ਜਿਹੀ ਚੀਜ਼ ਬਣਾ ਕੇ ਦਿਖਾਵਾਂਗੇ, ਜ਼ਿੰਦਗੀ ਭਰ ਯਾਦ ਰੱਖੋਗੇ। ਲਓ ਵੀ ਮਿੱਤਰੋ, ਸੰਤਰੇ ਖਾ ਲੈਣੇ ਆ ਤੁਸੀਂ, ਪਰ ਸੰਤਰਿਆਂ ਦੇ ਫੁਲਕ ਸਿੱਟ ਦੇਣੇ ਆ। ਪਰ ਤੁਹਾਨੂੰ ਪਤਾ ਹੈ ਵੀ ਜਿਹੜੇ ਸੰਤਰਿਆਂ ਦੇ ਨਾਲੋਂ ਸੰਤਰਿਆਂ ਦੇ ਫੁਲਕ ਦੇ ਵਿੱਚ vitamin C ਜ਼ਿਆਦਾ ਹੁੰਦਾ ਹੈ। ਪਰ ਆਪਾਂ ਤੁਹਾਨੂੰ ਸਿਖਾਵਾਂਗੇ ਅੱਜ ਇਹਦੀ ਕੈਂਡੀ ਬਣਾ ਕੇ ਬਣਦੀ ਕਿਵੇਂ, ਪੂਰੀ ਵੀਡੀਓ ਨੂੰ ਐਂਡ ਤੱਕ ਦੇਖ ਲਓ। ਆਜੋ ਮਿੱਤਰੋ, ਫਿਰ ਦਿਖਾਵਾਂਗੇ ਬਣਾ ਕੇ ਕੈਂਡੀ। ਲਓ ਜੀ ਮਿੱਤਰੋ, ਇਸ ਤਰ੍ਹਾਂ ਤੁਸੀਂ ਸ਼ੁਲਕ ਨੂੰ ਲੈਣਾ। ਸ਼ੁਲਕ ਦਾ ਕੀ ਕਰਨਾ, ਤੁਸੀਂ ਇਸ ਤਰ੍ਹਾਂ ਕੱਟ ਲਾ ਕੇ ਇਹਦੇ ਪੀਸ ਕੱਟ ਲੈਣੇ ਨੇ। ਲਓ ਜੀ, ਪੀਸ ਕੱਟਣ ਤੋਂ ਬਾਅਦ ਜਿਹੜਾ ਵਾਈਟ ਕਲਰ ਦਾ ਛਿਲਕਾ ਹੁੰਦਾ, ਇਹਨੂੰ ਹੌਲੀ ਹੌਲੀ ਕਰਕੇ ਉਤਾਰ ਦੇਣਾ। ਇਸ ਤਰ੍ਹਾਂ ਸਾਰਾ ਛਿਲਕਾ ਤੁਸੀਂ ਉਤਾਰ ਦੇਣਾ, ਕੜੱਤਣ ਪਾਣੋ ਸਾਰੀ ਇਹਦੇ ਵਿੱਚ ਹੀ ਆਉਂਦੀ ਹੈ। ਤੇ ਫਿਰ ਤੁਸੀਂ ਕਰਨਾ ਇਸ ਤਰ੍ਹਾਂ ਇਹਨੂੰ ਕੱਟ ਕੇ ਛੋਟਾ ਸਾਈਜ਼ ਵੀ ਕਰ ਸਕਦੇ ਹੋ ਆਪਦੇ ਹਿਸਾਬ ਨਾਲ, ਵੱਡਾ ਸਾਈਜ਼ ਵੀ ਕਰ ਸਕਦੇ। ਆਪਾਂ ਇਹਨਾਂ ਦੇ ਸਾਰੇ ਫੁਲਕਾਂ ਨੂੰ ਹੁਣ ਇਸ ਤਰ੍ਹਾਂ ਕੱਟ ਕੇ ਸਾਫ਼ ਕਰਦੇ ਹਾਂ। ਲਓ ਜੀ, ਸ਼ੁਲਕ ਕੱਟ ਕੇ ਆਪਾਂ ਸਾਰੇ ਕਰ ਲਏ ਤਿਆਰ, ਤੇ ਹੁਣ ਅੱਗੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰੀ ਚੀਜ਼ ਦਿਖਾ ਦਾਂਗੇ ਐਂਡ ਤੱਕ ਬਣਦਾ ਕੀ ਹੈ, ਕਿਵੇਂ ਇਹ ਤਿਆਰ ਹੁੰਦੀ ਹੈ। ਵੀਡੀਓ ਨੂੰ ਪੂਰੀ ਦੇਖ ਲਓ ਐਂਡ ਤੱਕ, ਫਿਰ ਮੇਰੇ ਭਰਾਵਾਂ ਨੂੰ ਕਈਆਂ ਨੂੰ ਨਹੀਂ ਪਤਾ ਚੱਲਦਾ, ਤੇ ਉਹ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣ। ਲਓ ਜੀ ਭੈਣੋ ਤੇ ਭਰਾਵੋ, ਤੁਸੀਂ ਕੜਾਹੀ ਲੈਣੀ ਹੈ। ਕੜਾਹੀ ਦੇ ਵਿੱਚ ਤੁਸੀਂ ਅੱਧਾ ਕੁ ਲੀਟਰ ਜਿਹੜਾ ਤੁਸੀਂ ਪਾਣੀ ਪਾ ਲੈਣਾ। ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਲਓ ਜੀ ਭੈਣੋ ਤੇ ਭਰਾਵੋ, ਆਪਣਾ ਪਾਣੀ ਚੰਗੀ ਤਰ੍ਹਾਂ ਉਬਲਣ ਲੱਗ ਗਿਆ, ਤੇ ਜਿਹੜਾ ਹੁਣ ਆਪਾਂ ਸੰਤਰਿਆਂ ਦੇ ਛਿਲਕੇ ਕੱਟ ਕੇ ਤਿਆਰ ਕੀਤੇ ਹੋਏ ਆ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਹ ਚੀਜ਼ ਜਿਹੜੀ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣੀ ਹੈ। ਤੇ ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡ ਦੇਣਾ। ਦੋ ਤੋਂ ਚਾਰ ਮਿੰਟਾਂ ਤੱਕ ਇਹਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਣਾ ਹੈ, ਜਿਹੜਾ ਕਿ ਇਹਦਾ ਮਾੜਾ ਮੋਟਾ ਕੜੱਤਣ ਉਹ ਵੀ ਇਹਦੇ ਵਿੱਚੋਂ ਨਿਕਲ ਜਾਵੇ। ਲਓ ਜੀ ਭੈਣੋ ਤੇ ਭਰਾਵੋ, ਆਪਣੇ ਸੰਤਰਿਆਂ ਦੇ ਛਿਲਕ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਉਬਲ ਕੇ ਤਿਆਰ ਹੋ ਚੁੱਕੇ ਨੇ। ਤੇ ਹੁਣ ਆਪਾਂ ਇੱਕ ਜਾਲੀ ਦੀ ਮਦਦ ਨਾਲ ਇਹਨੂੰ ਕੱਢਾਂਗੇ ਬਾਹਰ। ਇਸ ਤਰ੍ਹਾਂ ਤੁਸੀਂ ਜਾਲੀ ਦੀ ਮਦਦ ਨਾਲ ਇਹਨੂੰ ਬਾਹਰ ਕੱਢ ਲੈਣਾ, ਤੇ ਜਿਹੜਾ ਇਹਦਾ ਪਾਣੀ ਬਚ ਜਾਂਦਾ ਇਹਨੂੰ ਬਾਈ ਬੇਫਾਲਤੂ ਡੋਲਣਾ ਨਹੀਂ, ਇਹ ਵੀ ਬਹੁਤ ਵਧੀਆ ਤੁਹਾਡੇ ਕੰਮ ਆਊਗਾ। ਇਹਨੂੰ ਵੀ ਕਿਸੇ ਬਰੀਕ ਜਾਲੀ ਦੇ ਨਾਲ ਛਾਣ ਕੇ ਚੰਗੀ ਤਰ੍ਹਾਂ ਇੱਕ ਕੱਚ ਦੀ ਬੋਤਲ ਦੇ ਵਿੱਚ ਭਰ ਕੇ ਰੱਖ ਲਿਓ, ਉੱਤੇ ਲਾ ਲਿਓ ਪਹਾਰਾ। ਤੇ ਜਿਹੜੇ ਵੀ ਤੁਹਾਡੇ ਘਰਾਂ ਦੇ ਵਿੱਚ ਮੱਖੀ ਮੱਛਰ ਬਹਿੰਦਾ, ਤੇ ਇਹਦੇ ਵਿੱਚ ਬਾਈ ਸਿਰਕਾ ਐਡ ਕਰਕੇ ਤੇ ਆਪਣਾ ਜਿਹੜਾ ਹੁੰਦਾ ਵਿਮ ਆਉਂਦਾ ਸਾਬਣ ਵਾਲਾ ਲਿਕੁਇਡ, ਉਹ ਐਡ ਕਰਕੇ ਤੁਸੀਂ ਮੱਖੀ ਮੱਛਰ ਤੇ ਛਿੜਕ ਸਕਦੇ ਹੋ। ਨਾਲੇ ਤਾਂ ਬਣ ਜੂਗਾ ਰੂਮ ਫਰੈਸ਼ਰ, ਤੇ ਨਾਲੇ ਤੁਹਾਡਾ ਪਾਣੀ ਜਿਹੜਾ ਵੇਸਟ ਨਹੀਂ ਹੋਣਾ। ਬਹੁਤ ਵਧੀਆ ਚੀਜ਼ ਹੈ, ਅਸੀਂ ਵੀ ਇਹਨੂੰ ਸਟੋਰ ਕਰਕੇ ਰੱਖਾਂਗੇ। ਤੁਸੀਂ ਮੇਰੇ ਭੈਣੋ ਭਰਾਵੋ ਸਟੋਰ ਕਰਕੇ ਇਹਨੂੰ ਜ਼ਰੂਰ ਰੱਖੋ। ਤੇ ਲਓ ਵੀ ਮਿੱਤਰੋ, ਅੱਗੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਹਾਂ ਅਗਲੀ ਵਿਧੀ। ਲਓ ਜੀ, ਇਸ ਤਰ੍ਹਾਂ ਤੁਸੀਂ ਦੁਬਾਰੇ ਕੜਾਹੀ ਨੂੰ ਅੱਗ ਦੇ ਉੱਤੇ ਫੇਰ ਧਰ ਲੈਣਾ ਤੇ ਗੈਸ ਸਿਲੰਡਰ ਨੂੰ ਕਰ ਲੈਣਾ ਔਨ। ਤੇ ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਇਹਦੇ ਵਿੱਚ ਥੋੜੀ ਜਿਹੀ ਮਾਤਰਾ ਦੇ ਵਿੱਚ ਪਾਉਣਾ ਤੁਸੀਂ ਪਾਣੀ, ਜਿੰਨਾ ਕਿ ਤੁਹਾਡੇ ਕੋਲੇ ਛਿਲਕਾ ਉਸ ਤਰ੍ਹਾਂ ਦਾ ਇਹਦੇ ਵਿੱਚ ਪਾਣੀ ਪਾ ਲੈਣਾ। ਲਓ ਜੀ, ਇਹਦੇ ਵਿੱਚ ਤੁਸੀਂ ਪਾਉਣੀ ਹੈ ਖੰਡ ਦੀ ਮਾਤਰਾ, ਥੋੜੀ ਜਿਹੀ ਤੁਸੀਂ ਖੰਡ ਦੀ ਮਾਤਰਾ ਕਰਨੀ ਹੈ। ਮੈਂ ਪਹਿਲਾਂ ਵੀ ਦੱਸਿਆ, ਜਿੰਨਾ ਕਿ ਤੁਹਾਡੇ ਕੋਲੇ ਛਿਲਕੇ ਓਨੇ ਹਿਸਾਬ ਨਾਲ ਤੁਸੀਂ ਇਹਦੇ ਖੰਡ ਦੀ ਮਾਤਰਾ ਪਾਉਣੀ ਹੈ। ਤੇ ਬਾਈ ਇਹਨੂੰ ਥੋੜੀ ਥੋੜੀ ਅੱਗ ਦੇ ਉੱਤੇ ਤੁਸੀਂ ਪਕਾਉਣਾ ਜਦੋਂ ਤੱਕ ਇਹਦੀ ਚਾਸਨੀ ਬਣ ਕੇ ਤਿਆਰ ਨਾ ਹੋ ਜੇ। ਲਓ ਜੀ ਭੈਣੋ ਤੇ ਭਰਾਵੋ, ਆਪਣੀ ਖੰਡ ਦੀ ਚਾਸਨੀ ਹੁਣ ਬਿਲਕੁਲ ਤਿਆਰ ਹੋ ਚੁੱਕੀ ਹੈ, ਤੇ ਤੁਸੀਂ ਇਸ ਤਰ੍ਹਾਂ ਇਹਨੂੰ ਚੈੱਕ ਵੀ ਕਰ ਸਕਦੇ ਹੋ ਵੀ ਇਹਦੀ ਤਾਰ ਦੀ ਚੇਪਾ ਜਿਹਾ ਬਣ ਗਿਆ। ਇਸ ਤਰ੍ਹਾਂ ਇਹਨੂੰ ਤਿਆਰ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ। ਚਾਸਨੀ ਤੁਸੀਂ ਕੱਚੀ ਨਹੀਂ ਰੱਖਣੀ, ਪਕਾਉਣੀ ਹੈ। ਤੇ ਜਿਹੜੇ ਛਿਲਕੇ ਸੀ ਬਈ ਉਬਾਲੇ ਹੋਏ, ਤੁਸੀਂ ਇਸ ਤਰ੍ਹਾਂ ਇਹਨੂੰ ਇਹਦੇ ਵਿੱਚ ਡਾਲ ਦੇਣੇ ਆ ਹੌਲੀ ਹੌਲੀ ਕਰਕੇ।
ਲਓ ਜੀ, ਇਹਨੂੰ ਪੰਜ ਤੋਂ ਚਾਰ ਮਿੰਟ ਹਲਕੀ ਜਿਹੀ ਅੱਗ ਦੇ ਉੱਤੇ ਚਾਂਸਨੀ ਦੇ ਵਿੱਚ ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਹਲਕੀ ਹਲਕੀ ਪਕਾਉਂਦੇ ਰਹਿਣਾ ਹੈ। ਲਓ ਜੀ, ਆਪਣੀ ਖੰਡ ਹੈ ਜਿਹੜੀ ਬਿਲਕੁਲ ਇਹਦੇ ਵਿੱਚ ਰਚ ਚੁੱਕੀ ਹੈ, ਤੁਸੀਂ ਦੇਖ ਵੀ ਸਕਦੇ ਹੋ। ਤੇ ਇਹਨੂੰ ਪੰਜ ਤੋਂ ਚਾਰ ਮਿੰਟ ਤੁਸੀਂ ਹਲਕੀ ਹਲਕੀ ਅੱਗ ਤੇ ਪਕਾਉਣਾ ਹੈ। ਤੇ ਹੁਣ ਬਾਈ ਤੁਸੀਂ ਕਰਨਾ ਕੋਈ ਜਾਲੀ ਦੀ ਮਦਦ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਬਾਹਰ ਕੱਢ ਲੈਣਾ ਹੈ। ਬਾਹਰ ਕੱਢ ਕੇ ਇਹਨੂੰ ਇੱਕ ਭਾਂਡੇ ਦੇ ਉੱਤੇ ਤੁਸੀਂ ਸਟੋਰ ਕਰ ਦੇਣਾ ਤੇ ਇਹਨੂੰ ਕੱਲੀ ਕੱਲੀ ਕਰ ਦੇਣਾ, ਐਂ ਕਰਕੇ ਦੂਰ ਦੂਰ ਕਰ ਦੇਣਾ ਤੇ ਇਹਨੂੰ ਦੋ ਤੋਂ ਚਾਰ ਮਿੰਟ ਤੱਕ ਇਹਨੂੰ ਸੁਕਾਉਣਾ ਹੈ। ਲਓ ਵੀ ਮਿੱਤਰੋ, ਆਪਣੀ ਕੈਂਡੀ ਜਿਹੜੀ ਬਣ ਕੇ ਤਿਆਰ ਹੋ ਗਈ। ਇੱਕ ਪਾਸੇ ਆਪਾਂ ਕੁੱਟ ਕੇ ਮਿਸਰੀ ਪਾਈ ਹੋਈ ਹੈ ਤੇ ਜਿਹੜੀ ਆਪਾਂ ਸੰਤਰਾਂ ਦੇ ਛਿਲਕ ਸੀ ਉਹ ਖੰਡ ਦੀ ਪਾਤ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲਏ। ਤੇ ਹੁਣ ਤੁਸੀਂ ਕਰਨਾ ਮੇਰੇ ਭੈਣੋ ਤੇ ਭਰਾਵੋ, ਇਸ ਤਰ੍ਹਾਂ ਇਹਨੂੰ ਜਿਹੜੀ ਮਿਸਰੀ ਹੈ ਉਹਦੇ ਵਿੱਚ ਤੁਸੀਂ ਇਹਨੂੰ ਮਿਕਸ ਕਰ ਦੇਣਾ ਹੈ। ਲਓ ਜੀ ਭੈਣੋ ਤੇ ਭਰਾਵੋ, ਆਪਣੀ ਕੈਂਡੀ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿੱਡੀ ਘੈਂਟ ਬਣੀ ਹੈ, ਤੋੜਨ ਦੇ ਵਿੱਚ ਵੀ ਬਹੁਤ ਵਧੀਆ ਬਣੂਗੀ ਤੇ ਖਾ ਕੇ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕਿੱਡੀ ਟੇਸਟੀ ਬਣਦੀ ਹੈ। ਬਹੁਤ ਹੀ ਸਵਾਦ ਬਣੀ ਹੈ ਬਾਈ। ਘਰ ਦੇ ਵਿੱਚ ਬਣਾ ਕੇ ਰੱਖ ਲਓ ਤੇ ਕੱਚ ਦੇ ਬਰਤਨ ਜਾਂ ਕੋਈ ਵਧੀਆ ਪਲਾਸਟਿਕ ਦੇ ਬਰਤਨ ਦੇ ਵਿੱਚ ਇਹਨੂੰ ਸਟੋਰ ਕਰਕੇ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ। ਜਦੋਂ ਵੀ ਤੁਹਾਡੇ ਬੱਚੇ ਟੌਫੀਆਂ ਖਾਣ ਦਾ ਉਹਨਾਂ ਦਾ ਦਿਲ ਕਰਦਾ ਤਾਂ ਉਹਨੂੰ ਦੁਕਾਨ ਤੇ ਜਾਣ ਦੀ ਲੋੜ ਨਹੀਂ, ਘਰ ਦੇ ਵਿੱਚੋਂ ਤੁਸੀਂ ਇਹ ਚੀਜ਼ਾਂ ਨੂੰ ਕੱਢ ਕੇ ਦੋ ਚਾਰ ਦੇ ਦਿਆ ਕਰੋ। ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਮੇਰਾ ਭੈਣ ਭਰਾ ਇਹ ਘਰ ਦੇ ਵਿੱਚ ਆਪਦੀ ਕੈਂਡੀ ਤਿਆਰ ਕਰ ਸਕਦਾ। ਬਿਲਕੁਲ ਫ੍ਰੀ ਦੇ ਵਿੱਚ ਹੋਊਗੀ, ਕੋਈ ਚਾਰਜ ਨਹੀਂ ਲੱਗਦਾ। ਤੁਹਾਡੇ ਸ਼ੁਲਕਿਆਂ ਜਿਹੜੇ ਹੁੰਦੇ ਆ ਸੰਤਰਿਆਂ ਦੇ ਬਾਈ ਬੇਫਾਲਤੂ ਨਹੀਂ ਜਾਣਗੇ, ਉਹਨਾਂ ਦੇ ਉੱਤੋਂ ਹੀ ਇਹ ਚੀਜ਼ਾਂ ਤੁਸੀਂ ਤਿਆਰ ਕਰ ਸਕਦੇ ਹੋ। ਸਾਰੇ ਭੈਣ ਭਰਾਵਾਂ ਤੱਕ ਇਹ ਵੀਡੀਓ ਬਾਈ ਸਾਂਝੀ ਕਰ ਦਿਓ ਤਾਂ ਮੇਰੇ ਭੈਣ ਭਰਾ ਆਪਦੇ ਘਰ ਦੇ ਵਿੱਚ ਇਹ ਚੀਜ਼ਾਂ ਬਣਾ ਕੇ ਆਸਾਨੀ ਨਾਲ ਖਾ ਸਕਣ।